ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਲਵਾਰ ਦੇ ਉੱਤੇ ਵਧਾਵਾਂ ਟਿਕਣ ਲਗਾਵਾਂਗੇ। ਦੋਨਾਂ ਸਾਈਡਾਂ ਤੋਂ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਸੈਂਟਰ 'ਚ ਇੱਕ ਰਫ ਸਿਲਾਈ ਲਾਵਾਂਗੇ। ਰਫ ਸਿਲਾਈ ਲਾਉਣ ਤੋਂ ਬਾਅਦ ਜਿਹੜਾ ਆਪਾਂ ਅੱਧਾ ਇੰਚ ਉੱਪਰ ਸਾਈਡ 'ਤੇ ਕੱਪੜਾ ਛੱਡਿਆ ਵਾ, ਉਹਨੂੰ ਫੋਲਡ ਕਰਕੇ ਇੱਥੇ ਆਪਾਂ ਨਿਸ਼ਾਨ ਲਾਵਾਂਗੇ। ਇਸੇ ਨਿਸ਼ਾਨ ਦੇ ਉੱਤੇ ਆਪਾਂ ਲੈਸ ਨੂੰ ਰੱਖ ਕੇ ਸਿਲਾਈ ਲਾਵਾਂਗੇ। ਦੋਨਾਂ ਸਾਈਡਾਂ ਤੇ ਲੈਸ ਲਾਉਣ ਤੋਂ ਬਾਅਦ ਹੁਣ ਇਸ ਦੇ ਨਾਲ ਆਪਾਂ ਇੱਕ ਵੱਖਰਾ ਕੱਪੜਾ ਜੋੜਾਂਗੇ। ਦੁਬਾਰਾ ਫਿਰ ਉਸੇ ਸਿਲਾਈ ਦੇ ਉੱਤੇ ਸੀਨ ਲਾਵਾਂਗੇ। ਕੱਪੜੇ ਨੂੰ ਅੰਦਰ ਨੂੰ ਪਲਟ ਕੇ ਆਪਾਂ ਟਿਕਣ ਦੇ ਉੱਪਰ ਇੱਕ ਪੈਰ ਦੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਪਾਸੋਂ ਲੈਸ ਨੂੰ ਗੁੰਮ ਕਰਕੇ ਲਗਾ ਲਿਆ ਵਾ। ਪੌਂਚੇ ਦੇ ਸੈਂਟਰ 'ਚ ਇੱਕ ਕੱਟ ਲਾਵਾਂਗੇ ਤੇ ਹੁਣ ਇਹਦੇ ਨਾਲ ਆਪਾਂ ਸਲਵਾਰ ਨੂੰ ਅਟੈਚ ਕਰਾਂਗੇ। ਪੌਂਚੇ ਨਾਲ ਟਿਕਣ ਨੂੰ ਅਟੈਚ ਕਰਕੇ ਹੁਣ ਜਿਹੜਾ ਉੱਪਰਲਾ ਪਾਸੇ ਵਾਲਾ ਕੱਪੜਾ ਵਾ, ਉਹਨੂੰ ਅੰਦਰ ਨੂੰ ਫੋਲਡ ਕਰਕੇ ਇੱਕ ਕਿਨਾਰੇ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਦੇ ਉੱਤੇ ਵਧਾਵਾਂ ਟਿਕਣ ਲਗਾ ਲਿਆ ਵਾ। ਇਸ ਤਰ੍ਹਾਂ ਜਿਹੜੀ ਸਲਵਾਰ ਦੀ ਲੈਂਥ ਹੈ, 2.5 ਤੋਂ 3 ਇੰਚ ਤੱਕ ਆਪਾਂ ਲੰਬੀ ਕਰ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।